ਪਿਛਲੇ ਮਹੀਨੇ ਦੀ ਇਹ ਖਬਰ ਆ। ਪਿਛਲੇ ਮਹੀਨੇ 19 ਅਕਤੂਬਰ ਨੂੰ ਹੈਲੀਫੈਕਸ ਦੇ ਵਾਲਮਾਰਟ ਦੇ ਵਿੱਚੋਂ ਇੱਕ ਖਬਰ ਆਈ ਸੀ ਕਿ 19 ਸਾਲਾਂ ਦੀ ਨੌਜਵਾਨ ਕੁੜੀ ਗੁਰਸਿਮਰਨ ਕੌਰ ਵਾਕ-ਇਨ ਜਿਹੜਾ ਉਹ ਸੀਗਾ Oven, ਉਹਦੇ ਵਿੱਚ ਉਹਦੀ ਜਾਨ ਚਲੀ ਗਈ, ਉਹਦੇ ਵਿੱਚ ਉਹ ਪਿਘਲ ਗਈ। ਘਟਨਾ ਦੇ ਬਾਰੇ ਅੱਜ ਪੁਲਿਸ ਨੇ ਪਰਿਵਾਰ ਨੂੰ ਜਾਣਕਾਰੀ ਦਿੱਤੀ ਹੈ, ਕਿਉਂਕਿ ਉਦਣ ਦੀ ਇਹ ਗੱਲ ਨਹੀਂ ਸੀ ਸਮਝ ਆ ਰਹੀ ਕਿ ਅਸਲ ਦੇ ਵਿੱਚ ਹੋਇਆ ਕੀ ਹੈ। ਦੱਸਿਆ ਪੁਲਿਸ ਨੇ ਅਜੇ ਵੀ ਕੁਝ ਨਹੀਂ ਕਿ ਹੋਇਆ ਕੀ ਹੈ, ਉਹ ਕਹਿੰਦੇ ਸਾਨੂੰ, ਪਰ ਉਹਨਾਂ ਨੇ ਜਿਹੜੀ ਇੱਕ ਖਾਸ ਗੱਲ ਅੱਜ ਜਿਹੜੀ ਅਪਡੇਟ ਇਹਦੇ ਉੱਤੇ ਦਿੱਤੀ ਹੈ ਕਿ ਇਹ ਮੌਤ ਸਸਪੀਸ਼ੀਅਸ ਨਹੀਂ ਸੀ, ਵੀ ਜਿਹੜੀ ਇਹ ਡੈਥ ਆ ਇਹ ਸਸਪੀਸ਼ੀਅਸ ਨਹੀਂ ਸੀ। ਹੁਣ ਜਦੋਂ ਇਹ ਕਿਹਾ ਜਾ ਰਿਹਾ ਕਿ ਡੈਥ ਸਸਪੀਸ਼ੀਅਸ ਨਹੀਂ ਸੀ, ਤਾਂ ਇਹਦਾ ਮਤਲਬ ਕੀ ਆ? ਇਹਦਾ ਮਤਲਬ ਇਹ ਆ ਕਿ ਇਹਦੇ ਵਿੱਚ ਕਿਸੇ ਕਿਸਮ ਦਾ ਵੀ ਕੋਈ ਫਾਊਲ ਪਲੇ ਨਹੀਂ ਸੀ। ਜਦੋਂ ਅਥਾਰਟੀਜ਼ ਇਹ ਕਹਿੰਦੀਆਂ ਕਿ ਡੈਥ is not suspicious, ਤਾਂ ਇਹਦਾ ਆਮ ਤੌਰ ਦੇ ਉੱਤੇ ਮਤਲਬ ਇਹ ਹੁੰਦਾ ਕਿ ਇਹਦੇ ਵਿੱਚ ਕੋਈ ਕ੍ਰਿਮੀਨਲ ਐਕਟੀਵਿਟੀ ਨਹੀਂ ਹੋਈ, ਕੋਈ ਫਾਊਲ ਪਲੇ ਜਾਂ ਇਹ ਮਰਡਰ ਨਹੀਂ ਆ, ਜਾਂ ਕਿਸੇ ਕਿਸਮ ਦਾ ਕੋਈ ਡੈਲੀਬਰੇਟ ਹਾਰਮ ਉਹਨੂੰ ਨਹੀਂ ਕੀਤਾ ਗਿਆ। ਹੁਣ ਜੇ ਨਹੀਂ ਕੀਤਾ ਗਿਆ ਤਾਂ ਫਿਰ ਬਚਦਾ ਕੀ ਹੈ? ਕਿਉਂਕਿ ਪੁਲਿਸ ਨੇ ਹਜੇ ਤੱਕ ਇਹ ਕਿਹਾ ਵੀ ਅਸੀਂ ਦੱਸ ਨਹੀਂ ਰਹੇ ਇਹਦਾ ਅਸਲ ਕਾਰਨ, ਪਰ ਇੰਨਾ ਉਹਨਾਂ ਨੇ ਜਾਣਕਾਰੀ ਦੇ ਦਿੱਤੀ ਹੈ ਕਿ ਡੈਥ ਵਾਸ ਨਾਟ ਸਸਪੀਸ਼ੀਅਸ। ਹੁਣ ਜਿਹੜੇ ਇਹਦਾ ਕਾਰਨ ਹੋ ਸਕਦਾ ਕਿ ਉਹਦੇ ਨੈਚੁਰਲ ਕਾਜ਼ ਹੋਇਆ ਕੁਛ ਉੱਥੇ, ਮਤਲਬ ਜਾਂ ਤਾਂ ਐਕਸੀਡੈਂਟ ਹੋਇਆ ਜਾਂ ਕੋਈ ਜਿਹੜੀ ਆ ਕਹਿ ਲਓ ਕਿ ਸੈਲਫ ਇਨਫਲਿਕਟਡ ਸਰਕਮਸਟੈਂਸਸ ਵੀ ਹੋ ਸਕਦੇ ਆ। ਹਾਲਾਂਕਿ ਕੋਈ ਇਹਦੇ ਐਵੀਡੈਂਸ ਜਾਂ ਕੋਈ ਵਿਸਥਾਰ ਉਹਨਾਂ ਨੇ ਇਸ ਗੱਲ ਦੇ ਵਿੱਚ ਨਹੀਂ ਦੱਸੀ। ਸੋ ਇਸ ਕੇਸ ਦੇ ਵਿੱਚ ਜਿਹੜੀ ਖਾਸ ਤੌਰ ਦੇ ਉੱਤੇ ਕ੍ਰਾਈਮ, ਕਿਸੇ ਤਰ੍ਹਾਂ ਦੀ ਹੋਰ ਗੱਲਬਾਤ, ਉਹਨਾਂ ਸਾਰੀਆਂ ਤੋਂ ਇਨਕਾਰ ਕੀਤਾ ਗਿਆ ਜਿਸ ਕਿਸਮ ਦੇ ਲੋਕ ਪਹਿਲਾਂ ਇਹਦੇ ਬਾਰੇ ਸੋਚ ਰਹੇ ਸੀ। ਹੁਣ ਹੋ ਕੀ ਸਕਦਾ ਉੱਥੇ ਜਿਹੜਾ ਵਾਕ-ਇਨ ਇਹ Oven ਹੈਗਾ ਆ ਕਿ ਐਡਾ ਵੱਡਾ ਆ ਜਿਹਦੇ ਅੰਦਰ ਉਹਦੇ ਕਈ ਕਾਰਨ ਦੱਸਦੇ ਆ ਕਿ ਹੁਣ ਬਾਕੀ ਗੱਲ ਤਾਂ ਅਸਲ ਕੀ ਆ, ਪੁਲਿਸ ਹੀ ਬਾਅਦ ਦੇ ਵਿੱਚ ਜਦੋਂ ਆ ਕੇ ਦੱਸੂਗੀ, ਪਰ ਉੱਥੇ ਕੁਝ ਵੀ ਹੋ ਸਕਦਾ, ਅੰਦਰੋਂ ਲੌਕ ਹੋ ਸਕਦੀ ਹੈ, ਉਹਦੇ ਵਿੱਚ ਕਈ ਵਾਰੀ ਕੁਝ ਡੇਂਜਰਸ ਗੈਸ ਆ ਜਾਂਦੀ, ਉਹਦੇ ਫਿਊਮਸ ਹੁੰਦੇ ਆ, ਉਹ ਚੜ੍ਹ ਗਈ ਅੰਦਰ, ਪਤਾ ਨਹੀਂ ਲੱਗਿਆ, ਉਹਦਾ ਡੋਰ ਬਹੁਤ ਹੈਵੀ ਹੁੰਦਾ, ਹੋ ਸਕਦਾ ਉਹ ਨਹੀਂ ਖੁੱਲਿਆ ਜਾਂ ਕੋਈ ਵੀ ਇਦਾਂ ਦੀ ਗੱਲਬਾਤ। ਹੋਇਆ ਕੀ ਆ ਪੁਲਿਸ ਨੇ ਇਹ ਜਾਣਕਾਰੀ ਨਹੀਂ ਦਿੱਤੀ, ਪਰ ਅੱਜ ਇਹ ਆਪਣੇ ਆਪ ਦੇ ਵਿੱਚ ਇੱਕ ਵੱਡੀ ਅਪਡੇਟ ਆ ਕਿ ਇਹਦੇ ਪਿੱਛੇ ਕਿਸੇ ਕਿਸਮ ਦਾ ਕ੍ਰਿਮੀਨਲ ਇੰਟੈਂਟ ਨਹੀਂ ਸੀ ਜਾਂ ਜਿਹੜਾ ਫਾਊਲ ਪਲੇ ਆ ਉਹ ਇਹਦੇ ਵਿੱਚ ਇਨਵੋਲਵ ਨਹੀਂ ਸੀ, ਅਸਲ ਦੇ ਵਿੱਚ ਇਹਦਾ ਕਾਰਨ ਹੋਰ ਆ। ਸੋ ਨਾਟ ਸਸਪੀਸ਼ੀਅਸ ਦਾ ਮਤਲਬ ਹਰ ਕਿਸਮ ਦੀ ਜਿਹੜੀ ਕ੍ਰਿਮੀਨਲ ਐਕਟੀਵਿਟੀ ਆ ਉਹਨੂੰ ਇਹ ਰੂਲ ਆਊਟ ਕਰਦਾ ਆ, ਪਰ ਅਜੇ ਇਹਦੇ ਬਾਰੇ ਜਿਹੜੀ ਅਗਲਾ ਮਤਲਬ ਹੋਇਆ ਕੀ ਆ ਇਸ ਗੱਲ ਦੇ ਵਿੱਚ, ਇਹਨੂੰ ਜਿਹੜੀ ਕ੍ਰਿਮੀਨਲ ਐਕਟੀਵਿਟੀ ਨੂੰ ਤਾਂ ਰੂਲ ਆਊਟ ਕਰਦਾ ਆ, ਪਰ ਇਹਦਾ ਰੂਮ ਜਿਹੜਾ ਕਿਹੜੀਆਂ ਪੋਸੀਬਿਲਿਟੀਜ਼ ਕਿਹੜੀਆਂ ਨੇ ਉਹਦੇ ਲਈ ਸਵਾਲ ਅਜੇ ਵੀ ਉੱਥੇ ਦਾ ਉੱਥੇ ਖੜਾ ਹੈ ਕਿ ਇਹ ਕੀ ਇੱਕ ਮਤਲਬ ਬੜੀ ਦੁਖਾਂਤਕ ਗਲਤੀ ਸੀਗੀ, ਇਹ ਕੋਈ ਇਕਵਿਪਮੈਂਟ ਦੇ ਵਿੱਚ ਮਾਲ ਫੰਕਸ਼ਨਿੰਗ ਹੋ ਗਈ ਜਾਂ ਜਿਹੜੀ ਆ ਇਹਦੇ ਵਿੱਚ ਸੈਲਫ ਇਨਫਲਿਕਟਡ ਸਰਕਮਸਟੈਂਸਸ ਸੀਗੇ। ਸੋ ਇਹਦੇ ਜਿਹੜੀਆਂ ਐਡੀਸ਼ਨਲ ਡਿਟੇਲਸ ਨੇ, ਉਹ ਆਉਣ ਵਾਲੇ ਸਮੇਂ ਦੇ ਵਿੱਚ ਸਾਹਮਣੇ ਆਉਣਗੀਆਂ, ਪਰ ਆਪਣੇ ਆਪ ਦੇ ਵਿੱਚ ਬਹੁਤ ਦਰਦਨਾਕ ਘਟਨਾ। 19 ਸਾਲਾਂ ਦੀ ਕੁੜੀ ਗੁਰਸਿਮਰਨ, ਹੈਲੀਫੈਕਸ ਦੇ ਵਿੱਚ ਵਾਲਮਾਰਟ ਦੇ ਵਿੱਚ ਅੰਦਰ ਉਹ ਤੇ ਉਹਦੀ ਮਾਤਾ ਦੋਵੇਂ ਜਣੀਆਂ ਉੱਥੇ ਕੰਮ ਕਰਦੀਆਂ ਸੀ। ਥੋੜ੍ਹਾ ਮਾਤਾ ਨੂੰ ਨਹੀਂ ਪਤਾ ਲੱਗਿਆ ਕਿ ਕੁੜੀ ਦਿਖ ਨਹੀਂ ਰਹੀ ਕਿਤੇ, ਇੱਧਰ ਉੱਧਰ ਉਹਨੇ ਲੱਭਿਆ, ਨਹੀਂ ਪਤਾ ਲੱਗਿਆ। ਅਥਾਰਟੀਜ਼ ਨਾਲ ਗੱਲ ਕੀਤੀ, ਕਿਸੇ ਨੂੰ ਨਹੀਂ ਪਤਾ, ਤੇ ਬਾਅਦ ਵਿੱਚ ਪਤਾ ਲੱਗਿਆ ਜਾ ਕੇ ਕਿ ਜਿਹੜਾ ਵਾਕ ਇਨ Oven ਸੀਗਾ ਉਹ ਬੇਕਰੀ ਵਾਲੇ ਸੈਕਸ਼ਨ ਦੇ ਵਿੱਚ, ਇਹ ਪਤਾ ਲੱਗਦਾ ਕਿ ਉਹ ਅੰਦਰ ਹੀ ਕਿਤੇ ਬੰਦ ਹੋ ਕੇ ਤਾਂ ਅੰਦਰ ਹੀ ਉੱਥੋਂ ਉਹ ਇੱਕ ਤਰੀਕੇ ਦੇ ਨਾਲ ਪਿਘਲ ਗਈ। ਤੇ ਏਡੀ ਦਰਦਨਾਕ ਮੌਤ, ਔਰ ਕਮਿਊਨਿਟੀ ਨੇ ਫਿਰ ਸਾਰੇ ਦੀ ਸਾਰੀ ਕਮਿਊਨਿਟੀ ਉੱਥੇ ਜੋ ਕੁਝ ਕਰ ਸਕਦੀ ਸੀ ਉਹਨਾਂ ਨੇ ਕੀਤਾ। ਇਹਦੇ ਪਿਤਾ ਜੀ ਜਿਹੜੇ ਇੰਡੀਆ ਸੀਗੇ, ਉਹਨਾਂ ਨੂੰ ਇੱਥੇ ਲਿਆਉਣ ਦੇ ਲਈ ਉਹਦਾ ਫਿਊਨਰਲ, ਇਹ ਸਾਰੇ ਕੁਝ ਦੇ ਉੱਤੇ ਖਰਚਾ ਹੋਣਾ ਸੀ। ਫਿਰ ਜਿਹੜਾ ਫੰਡ ਰੇਜ਼ ਕੀਤਾ ਗਿਆ ਔਰ 2 ਲੱਖ ਡਾਲਰ ਕੁਝ ਘੰਟਿਆਂ ਦੇ ਵਿੱਚ ਹੀ ਜਿਹੜਾ ਲੋਕਾਂ ਨੇ ਇਕੱਠਾ ਕਰ ਦਿੱਤਾ ਸੀ। ਹਾਲਾਂਕਿ ਉਹਨਾਂ ਨੇ ਜਿਹੜਾ ਥੋੜ੍ਹਾ ਜਿਹਾ ਰੱਖਿਆ ਸੀ ਕਿ 50 ਕੁ ਡਾਲਰ ਰੇਜ਼ ਕਰਨ ਦਾ ਟਾਰਗੇਟ ਸੀਗਾ ਕਿ ਸਾਨੂੰ 50 ਕੁ ਡਾਲਰ ਚਾਹੀਦਾ ਇਹ ਸਾਰੇ ਕੁਛ ਦੇ ਲਈ, ਪਰ ਲੋਕਾਂ ਨੇ ਕੁਝ ਕੁ ਘੰਟਿਆਂ ਦੇ ਵਿੱਚ ਹੀ 2 ਲੱਖ ਦੇ ਕਰੀਬ ਡਾਲਰ ਇਕੱਠਾ ਕਰ ਦਿੱਤਾ ਸੀ। ਆਉਣ ਵਾਲੇ ਸਮੇਂ ਦੇ ਵਿੱਚ ਪੁਲਿਸ ਜਿਹੜੀਆਂ ਹੋਰ ਅਪਡੇਟਸ ਦੇਵੇਗੀ ਇਹਦੇ ਬਾਰੇ ਕਿ ਅਸਲ ਦੇ ਵਿੱਚ ਉੱਥੇ ਹੋਇਆ ਕੀ ਸੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।